ਕਤਲ ਕਰਕੇ ਇੱਕ ਸੱਤ ਸਾਡੀਆਂ ਜਿਹੜੀਆਂ ਬੀਜੇਪੀ ਦੀਆਂ ਸੱਤ ਸੀਟਾਂ ਤੋਂ ਅਸੀਂ ਕੈਂਡੀਡੇਟ ਪ- ਅ, ਪਾਏ ਸੀ ਤੇ ਉਹਨਾਂ ਦੇ ਵਿੱਚੋਂ ਸਾਡੇ
ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਵੋਟ ਨਾ ਪਾਈਏ ਜੋ ਧੱਕੇ ਕਰਦੇ। ਪੰਜਾਬ ਸਰਕਾਰ।
ਆਮ ਆਦਮੀ ਪਾਰਟੀ ਹਾਏ ਹਾਏ, ਆਮ ਆਦਮੀ ਪਾਰਟੀ ਹਾਏ ਹਾਏ, ਆਮ ਆਦਮੀ ਪਾਰਟੀ ਹਾਏ ਹਾਏ। ਭਰਾ, ਆਵਾਜ਼ ਘੱਟ ਹੋ ਗਈ ਥੋੜੀ, ਆਵਾਜ਼ ਚੱਕ ਲਓ। ਆਮ ਆਦਮੀ
ਸਾਹਿਬ ਕੌਂਸਲ ਦਾ ਇਲੈਕਸ਼ਨ ਪੰਜਾਹ ਪਰਸੈਂਟ ਹੀ ਰਿਹਾ। ਪੰਜਾਹ ਪਰਸੈਂਟ ਵੋਟਰਸ ਕੋਲੋਂ ਵੋਟ ਦਾ ਅਧਿਕਾਰ ਹੀ ਨਹੀਂ ਰਿਹਾ ਵੀ ਉਹ ਵੋਟ ਪਾਉਣ ਜਾ ਸਕਣ।
ਸੰਜੀਵ ਆਇਆ, ਇੱਕ ਮਿੰਟ ਭੇਜਣੀ ਹੈ।
ਸਾਡੇ ਕਾਂਗਰਸ ਪਾਰਟੀ ਦੇ ਛੇ ਉਮੀਦਵਾਰ, ਜਿਹੜੇ ਕਿ ਮੈਂ ਸਮਝਦਾ ਸਾਰੇ ਸ਼ਹਿਰ ਨੂੰ ਵੀ ਪਤਾ ਵਿਨਿੰਗ ਉਮੀਦਵਾਰ ਕਾਂਗਰਸ ਪਾਰਟੀ, ਉਹ ਛੇ ਦੇ ਛੇ ਉਮੀਦਵਾਰਾਂ ਦੇ ਕੱਲ ਸਾਢੇ ਸੱਤ ਵਜੇ ਜਦ ਲਿਸਟ ਰਿਲੀਜ਼ ਕੀਤੀ, ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ, ਤਾਂ ਬੜੀ ਮਾਯੂਸੀ ਹੋਈ ਸਾਨੂੰ ਅਤੇ ਉਸੇ ਕਰਕੇ ਰੋਸ ਮੁਜ਼ਾਹਰਾ ਤਿੰਨੋਂ ਪਾਰਟੀਆਂ ਵੱਲੋਂ, ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਵੱਲੋਂ ਬੜੀ ਵੱਡੀ ਗਿਣਤੀ ਦੇ ਵਿੱਚ ਸਾਰੇ ਵਰਕਰ, ਸਾਡੇ ਸਾਰੇ ਸਾਥੀ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਚੱਲੇ ਤੇ ਚੱਲ ਕੇ ਇੱਥੇ ਅੱਜ ਆਰਓ ਦੇ ਦਫ਼ਤਰ ਪਹੁੰਚੇ ਹੈ। ਪਵਿੱਤਰ ਧਰਤੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦੀ। ਇਸ ਪਵਿੱਤਰ ਧਰਤੀ ਤੇ ਜਿਹੜਾ ਇਹ ਪਾਪ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਾਂ ਸਰਕਾਰ ਨੇ ਕੀਤਾ, ਉਹਦਾ ਜਿਹੜਾ ਉਹਦਾ ਖਾਮਿਆਜਾ ਗੁਰੂ ਨੂੰ, ਉਹਦਾ ਜਿਹੜਾ ਜਵਾਬ ਹੈ ਗੁਰੂ ਨੂੰ ਦੇਣਾ ਪਊਗਾ। ਤੇ ਆਉਣ ਵਾਲਾ ਸਮਾਂ ਤੁਸੀਂ ਦੇਖੋਗੇ, ਚਾਹੇ ਰਹਿੰਦੀਆਂ ਜਿਹੜੀਆਂ ਚੋਣਾਂ ਇੱਕੀ ਤਰੀਕ ਨੂੰ ਵੋਟਾਂ ਪੈਣੀਆਂ ਉਹਦੀ ਆਪਾਂ ਗੱਲ ਕਰ ਲਈਏ, ਜਾਂ ਆਉਣ ਵਾਲੀ ਜਿਹੜੀ ਵਿਧਾਨ ਸਭਾ ਦੀ ਚੋਣ ਆਉਣੀ ਹੈ ਉਸ 'ਚ ਪਤਾ ਲੱਗ ਜੂਗਾ ਵੀ ਉਹਨਾਂ ਨੇ ਇਹ ਕਿੱਡੀ ਬੜੀ ਗਲਤੀ ਅਤੇ ਬੇਵਕੂਫੀ ਕੀਤੀ ਹੈ। ਤੇ ਅਫਸਰ, ਜਿਨ੍ਹਾਂ ਅਫਸਰਾਂ ਨੇ ਖਾਸ ਕਰਕੇ ਈਓ ਮਿਊਨਿਸਪਲ ਕੌਂਸਲ ਮਾਛੀਵਾੜਾ ਅਤੇ ਆਰਓ ਮਾਛੀਵਾੜਾ ਜਿਹੜਾ ਸੀਗੇ ਇਸ ਇਲੈਕਸ਼ਨ ਦੇ ਸੰਬੰਧ 'ਚ ਸਰਕਾਰ ਵੱਲੋਂ ਲਾਏ ਗਏ ਸੀਗੇ, ਇਹਨਾਂ ਨੂੰ ਜ਼ਰੂਰ ਹਾਈ ਕੋਰਟ ਤੱਕ ਅਸੀਂ ਪਹੁੰਚ ਕਰਾਂਗੇ ਅਤੇ ਇਹਨਾਂ ਨੂੰ ਛੱਡਦੇ ਨਹੀਂ ਅਸੀਂ, ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ ਜਿਹੜੇ ਇਹਨਾਂ ਨੇ ਗਲਤ ਕਾਗਜ਼ਾਂ ਲਾ ਕੇ, ਜਿਹੜੇ ਹਜੇ ਤੱਕ ਵੀ ਸਾਡੇ ਉਮੀਦਵਾਰਾਂ ਨੂੰ ਪਤਾ ਨਹੀਂ ਹੈਗਾ ਵੀ ਕਿਹਨਾਂ ਕਾਰਨਾਂ ਕਰਕੇ ਉਹਨਾਂ ਦੀ ਰਿਜੈਕਸ਼ਨ ਹੋਈ। ਚਾਰ ਚਾਰ ਪੰਜ ਪਰਿਵਾਰ ਉਹਨਾਂ ਨੇ ਪਿਛਲੇ ਵੀਹ ਸਾਲ ਤੋਂ ਪੱਚੀ ਸਾਲ ਤੋਂ ਨੋਮੀਨੇਸ਼ਨ ਉਹ ਕਰਦੇ ਆ ਰਹੇ ਸੀ, ਕਦੇ ਵੀ ਰਿਜੈਕਸ਼ਨ ਨਹੀਂ ਹੋਈ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਅੱਜ ਤੁਹਾਡੇ ਰਾਹੀਂ ਵੀ ਆਉਣ ਵਾਲੇ ਸਮੇਂ 'ਚ ਜੋ ਕਾਂਗਰਸ ਪਾਰਟੀ ਦੀ ਸਰਕਾਰ ਆਈ, ਗਰੰਟੀ ਦਿੰਦਾ ਮੈਂ ਤੁਹਾਨੂੰ ਇਸ ਗੱਲ ਦੀ ਆ, ਕਸਤੂਰੀ ਲਾਲ ਮਿੱਟੂ ਜੀ ਬੈਠੇ ਆ ਸਾਡੀ ਕਾਂਗਰਸ ਦੇ ਸੀਨੀਅਰ ਲੀਡਰ, ਕਿਸੇ ਵੀ ਨਾਮਜ਼ਦਗੀ ਪੱਤਰ, ਚਾਹੇ ਉਹ ਸਰਪੰਚੀ ਦੀ ਚੋਣ ਹੋਵੇ, ਚਾਹੇ ਬਲਾਕ ਸੰਮਤੀ ਦੀ ਚੋਣ ਹੋਵੇ, ਚਾਹੇ ਐਮਸੀ ਦੀ ਚੋਣ ਹੋਵੇ, ਚਾਹੇ ਕੋਈ ਆਜ਼ਾਦ ਉਮੀਦਵਾਰ ਵੀ ਹੋਵੇ, ਜੇ ਉਹਦਾ ਕਾਗਜ਼ ਵੀ ਕੋਈ ਘੱਟ ਹੋਊਗਾ ਤਾਂ ਅਸੀਂ ਆਪ ਆ ਕੇ ਪੂਰਾ ਕਰਾ ਕੇ ਉਹਨੂੰ ਚੋਣ ਲੜਨ ਦਾ ਮੌਕਾ ਜ਼ਰੂਰ ਦਵਾਂਗੇ। ਬਾਕੀ ਫੈਸਲਾ ਵੋਟਰਸ ਨੇ ਦੇਣਾ ਹੁੰਦਾ, ਉਹ ਵੋਟਰਸ ਦੇਣਗੇ ਉਹ ਫੈਸਲਾ, ਕੌਣ ਜਿੱਤਿਆ ਕਿ ਕੌਣ ਹਾਰਿਆ। ਬੜੀ ਘਿਨਾਉਣੀ ਹਰਕਤ ਇਸ ਐਮਐਲਏ ਨੇ ਤੇ ਇਸ ਸਰਕਾਰ ਨੇ ਕੀਤੀ ਹੈ।
ਆਪਣੀਆਂ ਸਰਕਾਰਾਂ ਤਾਂ ਪਹਿਲਾਂ ਵੀ ਇਸ ਤਰ੍ਹਾਂ ਹੀ ਕੀਤਾ ਹੈ, ਚੁਰਾਨਵੇਂ 'ਚ ਵੀ।
ਤੇ ਇਹ ਜਿਹਨੂੰ ਕਹਿੰਦੇ ਹੁੰਦੇ ਸਾਰਿਆਂ ਦਾ, ਸਾਰੇ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ, ਸਾਰੇ ਲੀਡਰ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ ਵੀ ਇਕਜੁੱਟ ਹੋ ਕੇ ਉਹਨਾਂ ਨੇ ਜਿਹੜਾ ਰੋਸ ਰੋਸ ਪ੍ਰਦਰਸ਼ਨ।
ਸੋ ਅ, ਰਾਜਾ ਗਿੱਲ ਜੀ ਨੇ ਦੱਸਿਆ ਕਿ।